ਨਹੀਂ, ਦੇਖੋ, ਮੈਂ ਮੈਂ ਇੱਕ ਬੜਾ ਕਲੀਅਰ ਆ ਜੀ, ਮੈਂ ਪਹਿਲਾਂ ਵੀ ਇਹ ਗੱਲ ਕਲੀਅਰ ਕਰ ਚੁੱਕਿਆ। ਮੈਂ ਉਹਦੇ ਖਿਲਾਫ ਆ ਜਿਹੜਾ ਉਹ ਨਫ਼ਰਤ ਦੇ ਬੀਜ ਬੋਂਦਾ। ਮੈਂ ਉਹਦੇ ਖਿਲਾਫ ਆ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਹਨੇ ਬੇਅਦਬੀ ਕੀਤੀ, ਕਿਸੇ ਗੁਰੂ ਦੇ ਸਿੱਖ ਨੂੰ ਇਹ ਕੰਮ ਨਹੀਂ ਚਾਹੀਦਾ। ਐਨਐਸਏ ਦੇ ਮੈਂ ਵੈਸੇ ਹੀ ਖਿਲਾਫ ਆ, ਮੈਂ ਇਸ ਗੱਲ ਦੇ ਹੈ ਹੀ ਨਹੀਂ ਮੈਂ, ਬਲਕਿ ਉਹਨੂੰ ਤਾਂ ਗੁਰਪ੍ਰੀਤ ਹਰੀਨੌ ਵਾਲੇ ਕੇਸ 'ਚ ਆ ਕੇ ਟਰਾਈ ਕਰੋ ਨਾ ਤੁਸੀਂ। ਉਹ ਤਾਂ ਗੁਰੂ ਦਾ ਸਿੱਖ ਸੀ, ਅੰਮ੍ਰਿਤਧਾਰੀ ਸਿੰਘ ਸੀ, ਇਹਨਾਂ ਦਾ ਸਾਥੀ ਸੀ, ਉਹਦਾ ਕਤਲ ਕਿਉਂ ਕੀਤਾ ਗਿਆ? ਉਹਦਾ ਪਰਿਵਾਰ ਕਹਿੰਦਾ ਗੱਲਾਂ। ਮਤਲਬ ਇਹ ਕਿਤੇ ਨਾ ਕਿਤੇ ਉਹਨੂੰ ਬਚਾਓ, ਇਹ ਇਸ ਚੀਜ਼ਾਂ ਨਾਲ ਉਹਨੂੰ ਬਚਾਇਆ ਵੀ ਜਾ ਰਿਹਾ, because ਉਹਨੂੰ ਕੇਸ ਲਮਕੇ ਰਹਿਣਗੇ। ਹੌਲੀ ਹੌਲੀ ਆ ਜਿੰਨੇ ਗਵਾਹ ਉਹ ਮੈਨੇਜ ਹੋ ਜਾਣੇ। ਅਰਸ਼ ਡੱਲੇ ਨਾਲ ਉਹਦਾ ਲਿੰਕ ਹੈ, ਅਰਸ਼ ਡੱਲੇ ਨੇ ਉਹ ਕਤਲ ਕਰਾਇਆ ਹੈ, ਇਹਦੇ ਕਹੇ ਤੇ ਕਰਾਇਆ, ਮੈਂ ਤਾਂ ਨਹੀਂ ਕਹਿ ਰਿਹਾ, ਇਹ ਤਾਂ ਉਹਦੇ ਸਾਥੀ ਦਾ ਪਰਿਵਾਰ ਕਹਿ ਰਿਹਾ, ਪੁਲਿਸ ਕਹਿ ਰਹੀ ਹੈ। ਸੋ ਮੈਂ ਬੜਾ ਕਲੀਅਰ ਆ ਜੀ ਇਹਨਾਂ ਮੁੱਦਿਆਂ ਤੇ। ਆ ਯੂਆਪਾ, ਐਨਐਸਏ, ਬਿਲਕੁਲ ਇਹਦੀ ਨਹੀਂ ਲੋੜ। ਹਾਂ, but he is not above the law. ਇਹ ਬੰਦੇ ਕੋਈ ਕਾਨੂੰਨ ਨਹੀਂ ਹੈ ਕਿ ਜਿਹਨੂੰ ਮਰਜ਼ੀ ਸੋਧ ਦਿਓ, ਜਿਹਨੂੰ ਮਰਜ਼ੀ। ਕੋਈ ਤੁਹਾਡੇ ਪਿਓ ਦੀ ਖੇਤੀ ਨਹੀਂ ਆ, ਇੱਥੇ ਡਰਾਮਾ ਕਰਦੇ ਫਿਰਦੇ ਹੋ ਤੁਸੀਂ। ਤਾਂ ਪੁੱਛਦੇ ਨਹੀਂ ਜੀ। ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਸਾਹਿਬ ਦੀ ਕਾਪੀ ਕਰਦਾ ਤੇ ਕਦੇ ਜਾ ਕੇ ਈਸ਼ਰ ਸਿੰਘ ਉਹਨਾਂ ਦੇ ਜਿਹੜਾ ਉਹਨਾਂ ਦਾ ਕਾਕਾ, ਉਹਨਾਂ ਨੂੰ ਪੁੱਛਿਆ? ਸਤਿਕਾਰਯੋਗ ਨੇ ਕੌਮ ਦੇ, ਕਦੇ ਪੁੱਛਿਆ ਉਹਨਾਂ ਨੂੰ? ਇਹ ਬੰਦੇ ਤਾਂ ਉਹਨਾਂ ਨੂੰ ਕਿਸੇ ਗਿਣਤੀ ਮਿੰਤੀ 'ਚ ਨਹੀਂ ਸਮਝਦੇ। ਇਹ ਕਾਂਗਰਸ ਦੀ ਸਪੋਰਟ ਕਰਨ ਵਾਲੇ, ਇੱਕ ਜ਼ਮਾਨੇ 'ਚ ਚੁਰਾਸੀ ਨੂੰ ਸਹੀ ਠਹਿਰਾਉਣ ਵਾਲੇ, ਅਟੈਕ ਔਨ ਅੱਸੀ ਦਰਬਾਰ ਸਾਹਿਬ ਸਹੀ ਠਹਿਰਾਉਣ ਵਾਲੇ, ਅੱਜ ਇਹਨਾਂ ਨੇ ਇੱਕ ਤਾਂ ਬਿਜ਼ਨਸ ਬਣਾ ਲਿਆ ਇਹ। This is not a this is the business model.